ਸੰਗਮ।
ਇਹ ਸੰਗਮ।
ਇਹਦਾ ਨਾਂ ਕੀ ਆ?
ਇਹਦਾ ਨਾਮ ਅੰਸ਼ੂ ਭਾਈ।
ਇਹਦਾ ਨਾਂ ਚਟਨੀ।
ਮੈਂ ਤੈਨੂੰ ਪੁੱਛਿਆ, ਉਹਨੂੰ ਇਹਦਾ ਨਾਂ ਕੀ ਆ?
ਚਟਨੀ।
ਮੈਂ ਤਾਂ ਹੀ ਉਹਨੂੰ ਪੁੱਛਿਆ ਸੀਗਾ।
ਪਿੱਛੇ ਤੱਕ ਪੂਰਾ ਕੈਮਰਾ ਮਾਰੋ।
ਆਵਾਜ਼ ਕਿੱਦਾਂ ਮਾਰਦੇ ਲੋਕਾਂ ਨੇ? ਆਵਾਜ਼ ਮਾਰ ਕੇ ਦਿਖਾਈ।
ਆਇਓ, Rakhri ਆ ਗਈ, ਫੈਂਸੀ Rakhri ਆਇਓ। ਮੈਡਮ ਜੀ, Rakhri ਦੇਣੀ ਮੈਡਮ ਜੀ, ਦੇ ਲਓ, ਆਇਓ, ਫੈਂਸੀ Rakhri ਆਇਓ।
ਆਇਓ।
ਵੈਸੇ ਤਾਂ ਅਸੀਂ ਮਤਲਬ ਗੁੜਗਾਉਂ ਸਟੇ ਕਰਦੇ ਆ।
ਓਕੇ।
ਸਾਡਾ ਵਰਕਿੰਗ ਸਾਰਾ ਉੱਥੇ ਹੈ, ਬਸ ਇੱਥੇ ਸਾਡਾ ਘਰ ਹੈ।
ਓਕੇ।
ਤੇ ਨਾਰਮਲ ਸ਼ੂਜ਼ ਵਗੈਰਾ ਚਾਹੀਦੇ ਸੀ, ਡਰੈਸ ਵਗੈਰਾ ਚਾਹੀਦੇ, ਸੂਟ ਵਗੈਰਾ ਲਿੱਤੇ।
ਅੱਛਾ, ਤੁਹਾਨੂੰ ਪਤਾ ਹੈ Rakhri ਕਿਉਂ ਮਨਾਉਂਦੇ ਆ ਆਪਾਂ?
ਨਹੀਂ ਭਾਈ, ਮੈਨੂੰ ਨਹੀਂ ਪਤਾ।
ਹਿਸਟਰੀ ਕੁਝ ਵੀ ਨਹੀਂ ਪਤਾ ਇਹਦੇ ਬਾਰੇ? ਮਾੜਾ ਮੋਟਾ ਕੁਝ ਕਿਸੇ ਨੇ ਦੱਸਿਆ ਹੋਵੇ, ਸੁਣਿਆ ਹੋਵੇ, ਪੜ੍ਹਿਆ ਹੋਵੇ?
ਨਹੀਂ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਠਾਕ ਹੋ?
ਬਹੁਤ ਵਧੀਆ।
ਕੀ ਨਾਮ ਬਾਈ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਸਚਦੇਵਾ ਹੈ ਜੀ।
ਠੀਕ ਹੈ ਬਾਈ, Rakhri ਦਾ ਤਿਉਹਾਰ ਆ ਗਿਆ, ਤਿਉਹਾਰ ਕਹਿ ਲਓ ਕਿ ਹੁਣ ਸੀਜ਼ਨ ਸ਼ੁਰੂ ਹੋ ਗਿਆ, ਬਾਜ਼ਾਰਾਂ 'ਚ ਵੀ ਲੋਕਾਂ ਦੀ ਆਣੀ ਜਾਣੀ ਸ਼ੁਰੂ ਹੋ ਗਈ ਹੈ। Rakhri ਦਾ ਤਿਉਹਾਰ, ਇਹਦਾ ਇਤਿਹਾਸ ਤੁਸੀਂ ਜਾਣਦੇ ਹੋ ਕਿ Rakhri ਕਿਉਂ ਸ਼ੁਰੂ ਹੋਈ ਸੀ, ਕਿਵੇਂ ਸ਼ੁਰੂ ਹੋਈ?
ਚਲੋ ਇਤਿਹਾਸ ਬਾਰੇ ਤਾਂ ਚਲੋ ਪੂਰਾ ਪਤਾ ਨਹੀਂ ਹੈ, ਪਰ ਇਹ ਵੇ ਕਿ ਚਲੋ ਇਹ ਇੱਕ ਤਿਉਹਾਰ ਹੈਗਾ ਵੇ, ਜਿਵੇਂ ਫੈਸਟੀਵਲ ਸਾਲ ਦੇ ਇੱਕ ਸ਼ੁਰੂ ਫੈਸਟੀਵਲ ਸ਼ੁਰੂ ਹੁੰਦਾ ਵੇ Rakhri ਤਿਉਹਾਰ ਤੋਂ। ਪਰ ਦੇਖਿਆ ਜਾਵੇ ਕਿ ਅੱਗੇ ਇਸ ਤਿਉਹਾਰ ਨੂੰ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਸੀ, ਹੁਣ ਤਾਂ ਇਹ ਫਾਰਮੈਲਿਟੀ ਰਹਿ ਗਈ ਹੈ ਜੀ ਇਹ ਤਿਉਹਾਰ ਵਾਸਤੇ। ਦੇਖੋ, ਅੱਗੇ ਭੈਣਾਂ ਆਪ ਬਣਾ ਕੇ ਘਰੋਂ ਸਮਾਨ ਲੈ ਕੇ ਆਪਣੇ ਭਰਾ ਵਾਸਤੇ ਲੈ ਕੇ ਜਾਇਆ ਕਰਦੀ ਸੀ। ਭਰਾ ਨੂੰ ਵੀ ਚਾਅ ਹੁੰਦਾ ਸੀ ਕਿ ਭੈਣ ਨੇ ਆਉਣਾ ਵੇ ਤੇ ਚਲੋ ਰਲ ਮਿਲ ਕੇ ਸਾਰੇ ਇਕੱਠੇ ਹੋ ਕੇ ਅਸੀਂ ਜੋ ਵੀ ਹੈ ਆਪਣਾ ਪ੍ਰੋਗਰਾਮ ਕਰਦੇ ਸੀ। ਪਰ ਹੁਣ ਸਮਾਂ ਬਦਲ ਗਿਆ, ਹੁਣ ਤਾਂ ਫਾਰਮੈਲਿਟੀਆਂ ਰਹਿ ਗਈਆਂ ਵੇ, ਰੈਡੀਮੇਡ ਹੀ Rakhri ਹੈ, ਰੈਡੀਮੇਡ ਹੀ ਸਮਾਨ ਮਿਲਦਾ ਸਾਰਾ ਕੁਝ, ਚਾਹੇ ਤੁਸੀਂ ਹਲਵਾਈ ਕੋਲ ਚਲ ਜਾਓ ਜਾਂ ਅੱਜਕੱਲ ਬੇਕਰੀ ਦਾ ਸਮਾਨ ਹੋ ਗਿਆ ਵੇ। ਕੋਈ ਇਹਦੇ ਵਿੱਚ ਸਿਰਫ ਇਹ ਵੀ ਲਾਲ ਇੱਕ ਭੈਣਾਂ ਨੂੰ ਵੀ ਹੁੰਦਾ ਵੇ ਕਿ ਜੀ ਮੈਂ Rakhri ਬੰਨਣ ਜਾਣੀ ਹੈ, ਮੈਨੂੰ ਇਹ ਵੱਧ ਤੋਂ ਵੱਧ ਸਮਾਨ ਮਿਲੇ, ਠੀਕ ਹੈ ਨਾ? ਪਰ ਫਾਰਮੈਲਿਟੀ ਰਹਿ ਗਈ ਹੈ ਜੀ। ਅੱਗੇ ਮਨ ਦੀ ਭਾਵਨਾ ਹੁੰਦੀ ਸੀ ਕਿ ਦਿਲੋਂ ਜਾਂਦੇ ਸੀ ਲੋਕੀ, ਚਲੋ ਦਿਲੋਂ ਹੁਣ ਵੀ ਜਾਂਦੇ ਆ, ਪਰ ਫਿਰ ਵੀ ਇੱਕ ਸਮਾਂ ਬਦਲ ਗਿਆ ਜੀ, ਮੈਂ ਤਾਂ ਇਹੀ ਕਹਾਂਗਾ।
ਸਮਾਂ ਬਦਲ ਗਿਆ, ਚਲੋ।
ਬਾਕੀ ਜਿਹੜੀ ਗੱਲ ਜੇ ਆਪਾਂ ਗੱਲ ਕਰੀਏ ਕਿ ਬਾਜ਼ਾਰ ਦੀ Rakhri ਤਿਉਹਾਰ 'ਚ ਅੱਗੇ ਰੌਣਕਾਂ ਬਹੁਤ ਹੁੰਦੀਆਂ ਸੀ, ਪਰ ਹੁਣ ਦਿਨੋਂ ਬਾਈ ਸਾਲ ਬਾਅਦ ਸਾਲ ਬਹੁਤ ਫਰਕ ਪੈ ਗਿਆ ਹੈ। ਕਸਟਮਰ ਬਹੁਤ ਘਟ ਗਿਆ ਬਾਜ਼ਾਰਾਂ ਵਿੱਚ Rakhri ਦਾ, ਕਿਉਂਕਿ ਇੱਕ ਆਨਲਾਈਨ ਨੇ ਬਹੁਤ ਕੰਮ ਆ ਰਿਹਾ ਜੀ।
ਹਾਂ,
ਦੇਖੋ ਜੀ, Rakhri ਅੱਗੇ ਜੇ ਕਿਸੇ ਨੇ ਪੋਸਟ ਵੀ ਕਰਦੇ ਸੀ, ਬਾਜ਼ਾਰੋਂ ਖਰੀਦ ਕੇ ਪੋਸਟ ਹੁੰਦੀ ਸੀ, ਹਰ ਇੱਕ ਦਾ ਰੋਜ਼ਗਾਰ ਬਣਦਾ ਸੀ। ਹੁਣ ਤੇ ਆਨਲਾਈਨ ਤੋਂ ਖਰੀਦਦੇ ਆ ਭੈਣਾਂ, ਉਹ ਇਹ ਭਰਾ ਦੇ ਐਡਰੈਸ ਤੇ ਭੇਜਦੀ ਹੈ, ਕੋਈ ਚਾਰਜਿਸ ਨਹੀਂ, ਕੁਛ ਨਹੀਂ, ਸਿੱਧਾ ਉਹਦੇ ਘਰ ਸਮਾਨ Rakhri ਪਹੁੰਚ ਜਾਂਦੀ ਹੈ। ਤੇ ਬਾਕੀ ਜੇ ਕੋਈ ਸਮਾਨ ਵੀ ਦੇਣਾ ਕਿਸੇ ਨੇ, ਭਰਾ ਨੇ ਆਪਣੀ ਭੈਣ ਨੂੰ, ਜਾਂ ਦੂਰ ਬੈਠਾ ਜਾਂ ਨੇੜੇ ਬੈਠਾ, ਆਨਲਾਈਨ ਹੀ ਆਰਡਰ ਕਰਦਾ ਵੇ ਤੇ ਸਾਰਾ ਉਹਨੂੰ ਜੋ ਵੀ ਉਹਨੂੰ ਦੇ ਦਿੰਦੇ ਆ। ਬਾਜ਼ਾਰਾਂ ਵਿੱਚ ਇਸ ਚੀਜ਼ ਦਾ ਬਹੁਤ ਫਰਕ ਪਿਆ ਕਾਰੋਬਾਰ।
ਫਰਕ ਪਿਆ ਡੈਫੀਨਿਟਲੀ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਆ?
ਵਧੀਆ ਭਾਈ।
ਠੀਕ ਠਾਕ?
ਹੋਰ ਓਕੇ ਭਾਈ।
ਕੀ ਕਰਦੇ ਹੁੰਦੇ?
ਭਾਈ, Rakhri ਵੇਚਣ ਆਏ ਆ।
Rakhri ਵੇਚਣ ਆਏ?
ਹਾਂਜੀ ਭਾਈ।
ਅੱਛਾ, ਪਤਾ Rakhri ਕਿਉਂ ਮਨਾਉਂਦੇ ਆ?
ਭਾਈ, ਤਿਉਹਾਰ ਵਾਸਤੇ ਬਣਾਉਂਦੇ ਆ।
ਹੈਂ?
ਤਿਉਹਾਰ ਆ ਵੀ Rakhri.
ਅੱਛਾ।
ਵਧੀਆ ਰੌਣਕ ਮੇਲਾ ਲੱਗਣ ਦਾ ਬਈ ਬਾਜ਼ਾਰ 'ਚ Rakhri ਨਾਲ। ਵਧੀਆ Rakhri ਹੈ।
ਵਿਕਦੀ ਆ, ਇਸ ਸਾਲ ਵਿਕਦੀ ਹੋਈ।
ਹਾਂ, ਵਧੀਆ ਵਧੀਆ ਚੱਲ ਰਿਹਾ ਕੰਮ।
ਵਿਕਦੀ ਆ ਬਈ, ਵਧੀਆ ਵਿਕਦੀ। ਹਾਂਜੀ, ਇਹ ਵੀ ਭਰਾ ਆਪਣੇ ਨਾਲ ਆ ਬਈ, ਇਹ ਵੀ ਵੇਚਦਾ ਆਪਣੇ ਨਾਲ ਹੀ।
ਨਹੀਂ, ਕੀ ਨਾਂ ਤੇਰਾ ਬਾਈ?
ਦੱਸ।
ਸੰਗਮ।
ਇਹ ਸੰਗਮ।
ਇਹਦਾ ਨਾਂ ਕੀ ਆ?
ਮੇਰਾ ਨਾਮ ਅੰਸ਼ੂ ਭਾਈ।
ਇਹਦਾ ਨਾਂ ਚਟਨੀ।
ਮੈਂ ਤੈਨੂੰ ਪੁੱਛਿਆ, ਉਹਨੂੰ ਪੁੱਛਿਆ, ਇਹਦਾ ਨਾਂ ਕੀ ਆ?
ਚਟਨੀ।
ਮੈਂ ਤਾਂ ਹੀ ਉਹਨੂੰ ਪੁੱਛਿਆ ਸੀਗਾ।
ਐਮਸੀ ਰੱਖਿਆ ਹੋਇਆ ਚਟਨੀ ਭਾਈ, ਇਹ ਚਟਨੀ ਮਸਾਲਾ ਹੈਗਾ। ਤੁਸੀਂ ਦੱਸੋ, ਇਹ ਤੇ ਰੌਣਕ ਮੇਲਾ ਲੱਗਦਾ।
ਅੱਛਾ, ਹਿਸਟਰੀ ਤੈਨੂੰ ਇਤਿਹਾਸ ਪਤਾ ਰੱਖੜੀ ਦਾ ਕੀ ਹੈ? ਕਿਉਂ ਮਨਾਉਂਦੇ ਰੱਖੜੀ, ਕਿਉਂ ਮਨਾਉਂਦੇ?
ਤੇ ਯਾਰ ਇਹ ਰੱਖੜੀ ਭਾਈ ਮੰਦੀ ਏ ਤਿਉਹਾਰ ਕਰਨ, ਇਹ ਵੀਰਾਂ ਕਰਕੇ, ਭਰਾਵਾਂ ਕਰਕੇ ਮੰਦੀ ਏ, ਉਹਦੇ ਕਾਰਨ।
ਗਾੜ ਜਾ। ਖੜਾ ਹੋ, ਗੱਲ ਕਰ, ਹਿੱਲੀ ਗਲੀ ਜਾਣਾ।
ਮੈਂ ਪਿੱਛੇ ਗਾਹਕ ਦੇ ਰਿਹਾ ਭਾਈ, ਕਸਟਮਰ ਖੜਾ ਤਾਂ।
ਅੱਛਾ ਅੱਛਾ ਅੱਛਾ।
ਚੱਲ ਗਿਆ, ਚੱਲ ਗਿਆ।
ਹਾਂਜੀ, ਇਹਦੇ ਕਾਰਨ ਮੰਦੀ ਭਾਈ। ਆਪਾਂ ਬਾਕੀ ਤੇ ਬਾਜ਼ਾਰ 'ਚ ਕੰਮ ਕਰਦੇ ਆ, ਬਾਕੀ ਭਾਈ ਸਾਰੇ ਤੇ ਰੌਣਕ ਮੇਲਾ ਲੱਗੇ ਰਹਿੰਦੇ 24 ਘੰਟੇ, ਨਜ਼ਾਰਾ ਪੂਰਾ ਵਾਇਆ ਰਹਿੰਦਾ।
ਅੱਛਾ,
ਤੁਹਾਡੇ ਸਾਹਮਣੇ ਰੌਣਕ ਲੱਗੀ ਹੈ, ਜਿੰਨੀ ਮਰਜ਼ੀ ਦੁਕਾਨ ਦੇਖ ਲਓ, ਪਿੱਛੇ ਤੱਕ ਪੂਰਾ ਕੈਮਰਾ ਮਾਰੋ।
ਆਵਾਜ਼ ਕਿੱਦਾਂ ਮਾਰਦੇ ਲੋਕਾਂ ਨੇ? ਕੋਈ ਆਵਾਜ਼ ਮਾਰ ਕੇ ਦਿਖਾਈ।
ਆਇਓ, ਰੱਖੜੀ ਆ ਗਈ, ਫੈਂਸੀ ਰੱਖੜੀ ਆਇਓ। ਮੈਡਮ ਜੀ ਰੱਖੜੀ ਦੇਣੀ, ਮੈਡਮ ਜੀ ਦੇਖ ਲਓ, ਆਇਓ ਫੈਂਸੀ ਰੱਖੜੀ ਆਇਓ।
ਆਇਓ
ਉਹ ਵੀ
ਤੁਸੀਂ ਮਾਰ ਕੇ
ਆਇਓ
ਆਪਣੇ ਭਰਾ ਹੈਗੇ, ਉਹ ਜਿਹੜੇ ਸਾਹਮਣੇ ਖੜੇ, ਉਹਨਾਂ ਨੂੰ ਵਿੱਚ ਲਿਆਓ ਬਈ।
ਆਇਓ ਮੈਡਮ, ਫੈਂਸੀ ਰੱਖੜੀ ਆ ਗਈ।
ਆਇਆ ਦੋਸਤ, ਉੱਠ ਦੌੜ ਗਈ।
ਆਇਓ ਮੈਡਮ, ਫੈਂਸੀ ਰੱਖੜੀ ਆ ਗਈ।
ਚੱਲ।
ਆਇਓ।
ਹਾਂਜੀ, ਲਾਈਟ ਸਹੀ ਹੈ। ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਹਾਂ, ਠੀਕ ਹੈ, ਵਧੀਆ ਜੀ।
ਠੀਕ ਠਾਕ ਹੋ ਜੀ?
ਹਾਂਜੀ,
ਕਿਵੇਂ ਹਾਲ ਜੀ?
ਹਾਂਜੀ, ਸਭ
ਕਿੱਥੋਂ ਤੁਸੀਂ ਲੋਕਲ ਹੀ ਹੋ ਜੀ?
ਹਾਂ, ਕੈਂਟ ਤੋਂ।
ਅੱਛਾ, ਕੈਂਟ ਤੋਂ।
ਹਾਂਜੀ।
ਅੱਛਾ, ਰੱਖੜੀ ਦਾ ਤਿਉਹਾਰ ਆ ਗਿਆ ਜੀ, ਫੈਸਟੀਵਲ ਸੀਜ਼ਨ ਸ਼ੁਰੂ ਹੋ ਗਿਆ ਆਪਣਾ। ਤੁਹਾਨੂੰ ਪਤਾ ਕਿ ਰੱਖੜੀ ਕਿਉਂ ਮਨਾਉਂਦੇ, ਇਤਿਹਾਸ ਇਹਦੀ ਹਿਸਟਰੀ ਕੀ ਆ, ਸ਼ੁਰੂਆਤ ਕਿਵੇਂ ਹੋਈ ਹੈ ਜੀ?
ਹਾਂ, ਉਹੀ ਕੋਈ ਰਾਜਪੂਤਾਨਾ ਰਾਜਾ ਸੀਗਾ ਕੋਈ, ਤੇ ਉਹਨੇ ਬੰਨੀ ਸੀ ਜਦ ਲੜਾਈ ਦੇ ਟਾਈਮ ਆਪਣੇ ਭਰਾ ਨੂੰ ਰੱਖੜੀ ਬੰਨੀ ਸੀ। ਨਾਮ ਭੁੱਲ ਗਈ ਹੁਣ ਮੈਂ, ਸਟੋਰੀ ਯਾਦ ਹੈ।
ਸਟੋਰੀ ਤਾਂ ਯਾਦ ਹੈ, ਪਰ ਇੱਕ ਰਾਜ
ਤੇ ਉਹ ਸਾਰੇ ਆਪੋਜ਼ਿਟ ਹੋ ਗਏ ਸੀ ਉਹਨਾਂ ਦੇ ਉਸ ਟਾਈਮ, ਤੇ ਉਹਨਾਂ ਨੇ ਫਿਰ ਉਹ ਰਾਣੀ ਗਈ ਸੀ ਰਾਜਾ ਨੂੰ ਰੱਖੜੀ ਬੰਨੀ ਸੀ ਉਹਨਾਂ ਨੇ, ਉਹਨਾਂ ਦੀ ਹੈਲਪ ਕੀਤੀ ਉਹਨਾਂ ਨੇ, ਇਸ ਕਰਕੇ ਮਨਾਉਂਦੇ ਆ।
ਹੂੰ ਤੁਹਾਨੂੰ ਪਤਾ ਕੁਛ?
ਸੇਮ ਸਟੋਰੀ ਥੋੜੀ ਬਹੁਤ।
ਇੰਨਾ ਕੁ ਟਾਵਾਂ ਟਾਵਾਂ ਜਿਹਾ ਯਾਦ ਨਾ।
ਹਾਂ, ਬਸ ਆਈ ਕਿ ਇੱਕ ਮਤਲਬ ਹੈਲਪ ਚਾਹੀਦੀ ਸੀਗੀ ਰਾਣੀ ਨੂੰ ਆਪਣੇ ਰਾਜ ਨੂੰ ਸੇਵ ਕਰਨ ਲਈ, तो उसने एक पड़ोसी राज्य के राजा को, मुसलमान था वो राजा, उसको बोला था कि हमारी हेल्प करो आके, तो वो राखी बांधी थी, तब से स्टार्ट हुआ था।
ਹੂੰ ਹੂੰ ਉਹਨੂੰ ਭਰਾ ਬਣਾ ਲਿਆ ਸੀਗਾ।
हाँ।
ਵੈਸੇ ਸਾਨੂੰ ਵੀ ਨਹੀਂ ਪਤਾ, ਇਸ ਲਈ ਨੌਲੇਜ ਲੈਣਾ ਕਿ ਕਿੰਨੇ ਕੁ ਲੋਕਾਂ ਨੂੰ ਪਤਾ ਵਾ। ਚਲੋ ਧੰਨਵਾਦ, ਮਿਹਰਬਾਨੀ ਜੀ। ਹਾਂ, ਨਮਸਕਾਰ ਜੀ, ਠੀਕ ਠਾਕ ਹੋ?
ਹੈਲੋ। ਬੜੀਆ ਬੜੀਆ।
ਮਹਿੰਦੀ ਲਵਾ ਰਹੇ ਹੋ ਮੈਂ ਨਾਂ ਵੀ ਲਿਖਾਉਣਾ ਚ ਭਰਾ ਦਾ?
ਹਾਂਜੀ ਹਾਂਜੀ। ਭਰਾ ਦਾ ਨਾਂ ਨਹੀਂ ਲਿਖਾਣਾ, ਮੈਂ ਲਿਖਾਂਦੀ ਨਹੀਂ ਕਿਸੇ ਦਾ ਵੀ।
ਕਿਉਂ? ਅੱਛਾ, ਰੱਖੜੀ ਮਨਾ ਰਹੇ ਹੋ ਤੁਸੀਂ?
ਹਾਂਜੀ, ਮਨਾ ਰਹੇ ਆ।
ਕਿਉਂ ਮਨਾਉਂਦੇ ਰੱਖੜੀ, ਤੁਹਾਨੂੰ ਪਤਾ?
ਨਹੀਂ।
ਰੀਜ਼ਨ ਨਹੀਂ ਪਤਾ ਕਿਉਂ ਮਨਾਉਂਦੇ, ਸ਼ੁਰੂ ਕਿਉਂ ਕੀਤੀ ਸੀ, ਕਦੋਂ, ਕਿਉਂ?
ਨਹੀਂ, ਸ਼ੁਰੂ ਕਦੋਂ ਕੀਤੀ ਸੀ ਨਹੀਂ ਪਤਾ।
ਅੱਛਾ, ਕੀ ਉਹ ਰੱਖੜੀ ਸ਼ੁਰੂ ਕਿਉਂ ਹੋਈ, ਕਿਵੇਂ, ਇਹਦਾ ਇਤਿਹਾਸ ਕੁਛ ਮਾੜਾ ਮੋਟਾ ਵੀ ਨਹੀਂ ਪਤਾ? ਇੱਕ ਅੱਧੀ ਲਾਈਨ ਕੋਈ ਸਕੂਲੇ ਪੜ੍ਹਿਆ ਹੋਵੇ ਕਿਤੇ?
ਨਹੀਂ ਪਤਾ। ਪਤਾ ਨਹੀਂ, ਉਹ ਯਾਦ ਹੀ ਨਹੀਂ, ਬੜੀ ਦੇਰ ਦਾ ਪੜਿਆ ਹੋਇਆ।
ਚਲੋ ਠੀਕ ਹੈ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਕੀ ਨਾਮ ਤੁਹਾਡਾ?
ਤਨੂ।
ਤੁਹਾਨੂੰ ਕਿੱਥੋਂ ਆਏ ਹੋ? ਇੱਥੋਂ ਲੋਕਲ ਹੀ?
ਹਾਂਜੀ।
ਰੱਖੜੀ ਦੀ ਸ਼ਾਪਿੰਗ ਕਰਨ ਆਏ ਹੋ?
ਹਾਂਜੀ।
ਕਰ ਲਈ ਸ਼ਾਪਿੰਗ? ਕੀ ਕੀ ਖਰੀਦਿਆ ਵੇ?
ਵੈਸੇ ਤਾਂ ਅਸੀਂ ਮਤਲਬ ਗੁੜਗਾਉਂ ਸਟੇ ਕਰਦੇ ਆ, ਸਾਡਾ ਵਰਕਿੰਗ ਸਾਰਾ ਉੱਥੇ ਹੈ, ਬਸ ਇੱਥੇ ਸਾਡਾ ਘਰ ਹੈ।
ਓਕੇ ਓਕੇ।
ਤੇ ਨਾਰਮਲ ਸ਼ੂਜ਼ ਵਗੈਰਾ ਚਾਹੀਦੇ ਸੀ, ਡਰੈਸ ਵਗੈਰਾ ਚਾਹੀਦੇ, ਸੂਟ ਵਗੈਰਾ ਲਿੱਤੇ।
ਵਧੀਆ ਗੱਲ। ਅੱਛਾ, Rakhri ਆ ਗਈ ਹੈ ਜੀ।
ਹਾਂਜੀ।
ਤੇ Rakhri ਆ ਗਈ ਹੈ।
ਹਾਂਜੀ, ਆ ਗਈ ਹੈ।
ਤੁਹਾਨੂੰ ਪਤਾ Rakhri ਕਿਉਂ ਮਨਾਉਂਦੇ ਆ ਆਪਾਂ?
Because brother sister ਦਾ ਜੋ ਬੌਂਡ ਹੈ, ਉਹ ਹੋਰ ਸਟਰੋਂਗ ਹੋਵੇ। ਮਤਲਬ ਜਿੱਦਾਂ ਪੇਰੈਂਟਸ ਡੇ ਮਨਾਉਂਦੇ ਆ ਅਸੀਂ, ਮਦਰਸ ਡੇ ਮਨਾਉਂਦੇ ਆ, ਰਾਈਟ? ਉੱਦਾਂ ਹੀ Raksha bandhan ਹੈ, ਜਿਸ 'ਚ ਅਸੀਂ ਮਤਲਬ ਇੱਕ ਕਹਿੰਦੇ ਨਾ ਕਿ ਬ੍ਰਦਰ ਸਾਨੂੰ ਹਰ ਚੀਜ਼ 'ਤੇ ਸਪੋਰਟ ਕਰਦੇ ਆ, ਰਾਈਟ? ਤੇ ਅਸੀਂ ਉਹਨਾਂ ਨੂੰ Rakhi ਬੰਨ੍ਹਦੇ, ਇਨ ਰਿਟਰਨ ਉਹ ਸਾਡੇ ਜੋ ਵੀ ਪਿਆਰ ਹੈ, ਕਿਉਂਕਿ ਜਿੱਦਾਂ ਹੁਣ ਸਾਡਾ ਬ੍ਰਦਰ ਛੋਟਾ ਹੈ ਤਾਂ ਇਨ ਰਿਟਰਨ ਅਸੀਂ ਉਹਨੂੰ ਦਿੰਦੇ ਹਾਂ, ਹਜੇ ਤਾਂ ਉਹ ਤੇ ਐਕਸਪੈਕਟ ਨਹੀਂ ਕਰ ਸਕਦੇ, ਤਾਂ ਇਹ ਆ।
ਮਤਲਬ ਕਿ ਤੁਸੀਂ ਟੈਕਸ ਪੇ ਕਰ ਰਹੇ ਹੋ, ਹਲੇ ਉਹ ਨਹੀਂ ਕਰ ਰਿਹਾ।
ਹਾਂ, ਡੈਫੀਨਿਟਲੀ।
ਅੱਛਾ, ਇਹਦੀ ਹਿਸਟਰੀ ਪਤਾ ਤੁਹਾਨੂੰ ਕੀ ਹੈ ਕਿ ਸ਼ੁਰੂ ਕਿਵੇਂ ਹੋਈ ਸੀ?
ਐਜ਼ ਸੱਚ ਨਹੀਂ।
ਕੁਛ ਵੀ ਮਾੜਾ ਮੋਟਾ?
ਨਹੀਂ, ਹਜੇ ਮੈਨੂੰ ਆਈਡੀਆ ਨਹੀਂ ਆ।
ਚਲੋ ਠੀਕ ਹੈ, ਧੰਨਵਾਦ ਜੀ। ਬਾਈ, ਕਿਵੇਂ ਹੈ?
ਵਧੀਆ ਭਾਈ ਜੀ।
ਠੀਕ ਠਾਕ ਹੋ? ਕੀ ਨਾਂ ਆਪਣਾ ਬਾਈ?
ਭਾਈ ਦੀਪਕ।
ਦੀਪਕ। ਅੱਛਾ, ਤੁਹਾਨੂੰ ਪਤਾ ਹੈ Rakhri ਕਿਉਂ ਮਨਾਉਂਦੇ ਆ ਆਪਾਂ?
ਨਹੀਂ ਭਾਈ, ਮੈਨੂੰ ਨਹੀਂ ਪਤਾ।
ਹਿਸਟਰੀ ਕੁਛ ਵੀ ਨਹੀਂ ਪਤਾ ਇਹਦੇ ਬਾਰੇ? ਮਾੜਾ ਮੋਟਾ ਕੁਛ?
ਨਹੀਂ ਭਾਈ।
ਕਿਸੇ ਨੇ ਦੱਸਿਆ ਹੋਵੇ, ਸੁਣਿਆ ਹੋਵੇ, ਪੜ੍ਹਿਆ ਹੋਵੇ?
ਨਹੀਂ ਭਾਈ।
ਚਲ ਠੀਕ ਹੈ, ਨਾਰਾਜ਼ ਤਾਂ ਨਹੀਂ ਹੋਇਆ?
ਨਹੀਂ ਭਾਈ।
ਪੱਕੀ ਗੱਲ ਹੈ ਨਾ? ਦੇਖ ਲਾ, ਬਾਅਦ ਚ ਮੇਰੇ ਪਿੱਛੇ ਗਾਲਾਂ ਕੱਢੇ।
ਨਹੀਂ ਭਾਈ, ਮੈਂ
ਗਰਮੀ ਬਹੁਤ ਹੋ ਗਈ, ਸੱਚੀ ਗੱਲ ਹੈ। ਔਨ ਕਰੋ ਜੀ ਸਾਰ ਦਾ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਮੈਂ, ਘਰ ਬਾਰ ਠੀਕ ਠਾਕ?
ਹਾਂਜੀ।
ਕਿਵੇਂ ਹੋ ਸਰਦਾਰ ਸਾਹਿਬ?
ਵਧੀਆ।
ਸੈੱਟ ਆ ਕੰਮ?
ਹੋਰ।
ਤੁਸੀਂ ਵੀ ਆਏ ਹੋ ਨਾਲ?
ਇਹਨਾਂ ਤੋਂ ਇਹਨਾਂ ਕੋਲ ਕੁਐਸਚਨ ਕਰੋ, ਆਨਸਰ ਬਹੁਤ ਵਧੀਆ ਦਿੰਦੇ ਆ।
ਕਿਉਂ? ਕੌਣ ਆ ਸਰਦਾਰ ਸਾਹਿਬ? ਆ ਇੱਧਰ ਆ।
ਨਹੀਂ।
ਅੱਛਾ, ਇੱਧਰ ਨਹੀਂ, ਤੁਹਾਡੇ ਨਾਲ ਸਾਰਿਆਂ ਨਾਲ ਗੱਲ ਕਰਨੀ ਆ ਆਪਾਂ। ਅੱਛਾ, ਕਿੱਥੋਂ ਆ? ਲੋਕਲ ਹੀ ਕਿੱਥੋਂ ਜੀ?
ਨਹੀਂ, ਮੈਂ ਕਪੂਰਥਲੇ ਤੋਂ।
ਅੱਛਾ, ਕਪੂਰਥਲਾ ਆਏ ਹੋ।
ਹਾਂਜੀ।
ਸ਼ਾਪਿੰਗ ਕਰਨ ਆਏ ਆ?
ਹਾਂਜੀ।
ਰੱਖੜੀਆਂ ਆ ਗਈਆਂ।
ਹਾਂਜੀ।
ਅੱਛਾ, ਸਾਡਾ ਸਵਾਲ ਇਹ ਸੀ ਕਿ Rakhri ਮਨਾਉਂਦੇ ਕਿਉਂ?
Rakhri ਮਨਾਉਂਦੇ ਕਿਉਂ ਹੈ? ਇਹ ਤੇ ਭੈਣਾਂ ਭਰਾਵਾਂ ਦਾ ਤਿਉਹਾਰ ਹੈ, ਇਸ ਲਈ। ਹਾਂਜੀ।
ਤੁਹਾਨੂੰ ਪਤਾ ਜੀ Rakhri ਕਿਉਂ ਮਨਾਉਂਦੇ ਭਾਈ?
11 ਸਾਲ ਦਾ ਕੀ ਤੁਹਾਨੂੰ ਦੱਸੇਗਾ।
ਹੈਂ?
ਸਾਨੂੰ ਬਸ ਇਹੀ ਪਤਾ, ਭੈਣਾਂ ਨੇ ਆ ਕੇ ਪੈਸੇ ਹੀ ਲੈਣੇ।
ਅੱਛਾ।
ਹੋਰ ਨਹੀਂ ਪਤਾ।
ਹੋਰ ਨੀ ਪਤਾ? ਤੁਸੀਂ ਦੱਸੋ ਜੀ।
Rakhri ਤੇ ਇਹ ਵੀ ਪਤਾ ਕਿ ਰੱਖੜ ਪੁੰਨਿਆ ਤਿਉਹਾਰ ਵੀ ਮਨਾਇਆ ਜਾਂਦਾ ਹੈ।
ਹਾਂਜੀ।
ਰੱਖੜ ਪੁੰਨਿਆ ਇਹ ਹਾਂਜੀ, ਰੱਖੜ ਪੁੰਨਿਆ ਦਾ ਤਿਉਹਾਰ ਵੀ ਮਨਾਇਆ ਜਾਂਦਾ ਜੋ ਗੁਰੂ ਨਾਨਕ ਦੇਵ ਜੀ ਨਾਲ ਰਿਲੇਟਡ ਹੈ।
ਅੱਛਾ।
ਬਾਕੀ ਇੰਨਾ ਨਹੀਂ ਪਤਾ, ਪਾਪਾ ਸਾਡੇ ਦੱਸਦੇ ਹੁੰਦੇ ਸੀ, ਹੁਣ ਥੋੜਾ ਜਿਹਾ।
ਉਹੀ ਸਾਨੂੰ ਹਿਸਟਰੀ, ਸਾਨੂੰ ਕਿ ਕਿੰਨਾ ਕੁ ਪਤਾ ਸਾਡੇ ਲੋਕਾਂ ਨੂੰ, ਅਸੀਂ ਕਿੰਨਾ ਕੁ ਜਾਣਦੇ ਕਿ।
ਦੇਵ ਜੀ ਦੇ ਕਰਕੇ ਮਨਾਈ ਜਾਂਦੀ ਹੈ।
ਹਾਂਜੀ।
ਬੇਬੇ ਨਾਨਕੀ ਵੀਰ ਆਪਣੇ ਦੇ ਕਰਕੇ Rakhri ਮਨਾਈ ਜਾਂਦੀ ਸੀ ਉਹਨਾਂ ਦੇ ਕਰਕੇ। ਸੁਣਨ ਚ ਤੇ ਇਦਾਂ ਹੀ ਹੈ, ਪਾਪਾ ਸਾਡੇ ਇਹੀ ਦੱਸ ਦਿੰਦੇ ਸੀ।
ਨਹੀਂ, ਦੁਬਾਰਾ ਦੁਬਾਰਾ ਦੱਸੋ ਜੀ, ਦੁਬਾਰਾ ਦੱਸੋ।
ਬੇਬੇ ਨਾਨਕੀ ਗੁਰੂ ਨਾਨਕ ਦੇਵ ਜੀ ਦੀ ਸਿਸਟਰ ਸੀ, ਉਹਨਾਂ ਕਰਕੇ Rakhri ਦਾ ਤਿਉਹਾਰ ਮਨਾਇਆ ਜਾਂਦਾ। ਰੱਖੜ ਪੁੰਨਿਆ ਇਹਨੂੰ ਹੀ ਕਹਿੰਦੇ ਨੇ।
ਰੱਖੜ ਪੁੰਨਿਆ।
ਹਾਂਜੀ, ਰੱਖੜ ਪੁੰਨਿਆ ਵੀ ਇੱਕ ਤਿਉਹਾਰ ਮਨਾਇਆ ਜਾਂਦਾ ਜੋ Rakhri ਦੇ ਨਾਲ ਹੀ ਰਿਲੇਟਡ ਹੈ। ਇੰਨਾ ਪਤਾ ਸਾਡੇ ਮੰਮੀ ਪਾਪਾ ਦੱਸਦੇ ਹੁੰਦੇ ਸੀਗੇ ਸਾਨੂੰ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਕਿੱਥੋਂ ਆਏ ਤੁਸੀਂ?
ਅਸੀਂ ਗੁਲਾਬ ਦੇਵੀ ਤੋਂ।
ਅੱਛਾ, ਲੋਕਲ ਹੀ ਹੋ। ਚਲਾਇਓ ਜੀ, ਔਨ ਕਰਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਠਾਕ ਹੋ?
ਹਾਂਜੀ।
ਘਰੇ ਸਭ ਠੀਕ ਠਾਕ?
ਹਾਂਜੀ।
ਤੁਸੀਂ ਕਿਵੇਂ ਹੋ ਜੀ?
ਹਾਂਜੀ, ਵਧੀਆ।
ਕੀ ਨਾਂ ਤੁਹਾਡਾ ਜੀ?
ਤਾਨਿਆ। ਸ਼ੈਲੀ।
ਚਲੀ, ਤੁਹਾਨੂੰ ਨਾਂ ਪੁੱਛਿਆ ਥੋੜੀ ਜਿਹੀ ਮੈਂ।
ਮੈਂ ਦੱਸ ਦਿੱਤਾ।
ਅੱਛਾ, ਸੌਰੀ, ਮੈਂ ਮਜ਼ਾਕ ਕਰ ਰਿਹਾ। ਅੱਛਾ, Rakhri ਦਾ ਤਿਉਹਾਰ ਹੈ ਜੀ, ਤੁਹਾਨੂੰ ਪਤਾ ਆਪਾਂ Rakhri ਕਿਉਂ ਮਨਾਉਂਦੇ ਆ ਜੀ?
ਹਾਂਜੀ।
ਦੱਸੋ ਜੀ।
ਇਹ ਤਿਉਹਾਰ ਮਤਲਬ ਕਿ ਵੀਰਾਂ ਲਈ ਹੁੰਦਾ, ਬਹੁਤ ਵਧੀਆ ਹੁੰਦਾ ਆ ਤਿਉਹਾਰ ਕਿ ਆਪਾਂ ਮਨਾਉਂਦੇ ਆ ਜਦੋਂ ਵੀਰ ਦੇ Rakhri ਬੰਨ੍ਹਦੇ ਆ। ਹਾਂਜੀ, ਵਧੀਆ ਹੁੰਦਾ ਆ।
ਤੁਸੀਂ ਜੀ?
ਮੈਨੂੰ ਤਾਂ ਨਹੀਂ ਇੰਨਾ ਵੈਸੇ ਪਤਾ ਨਹੀਂ, ਮਨਾਉਂਦੇ ਨਹੀਂ, ਕ੍ਰਿਸਚਨ ਹੈ ਨਾ, ਇਸ ਕਰਕੇ ਨਹੀਂ ਮਨਾਉਂਦੇ ਹੈਗੇ।
ਅੱਛਾ, ਤੇ ਤੁਹਾਨੂੰ ਪਤਾ ਇਹਦੀ ਹਿਸਟਰੀ ਬਾਰੇ? ਕੋਈ ਪੜ੍ਹਿਆ ਹੋਵੇ ਕਿਤਾਬਾਂ, ਹਿਸਟਰੀ ਕੀ ਹੈ ਕਿ ਕਿਵੇਂ ਇਤਿਹਾਸ ਕਿਹਦਾ ਕਿਵੇਂ ਸ਼ੁਰੂ ਹੋਈ?
ਨਹੀਂ ਨਹੀਂ, ਇਦਾਂ ਨਹੀਂ, ਇੰਨਾ ਨਹੀਂ ਪਤਾ ਹੈਗਾ। ਅਸੀਂ ਵੀ ਹੁਣ ਹੀ ਮਨਾਉਣ ਲੱਗੇ ਸੀਗੇ, ਪਹਿਲਾਂ ਮਨਾਉਂਦੇ ਨਹੀਂ ਸੀਗੇ, ਕ੍ਰਿਸਚੀਅਨ ਸੀ।
ਅੱਛਾ।
ਹਾਂਜੀ।
ਹੁਣ ਸੈਲੀਬ੍ਰੇਟ ਕਰਦੇ ਹੋ?
ਹਾਂਜੀ, ਹੁਣ ਮਨਾਉਂਦੇ ਆ।
ਠੀਕ ਹੈ, ਧੰਨਵਾਦ। ਮੈਂ ਸਤਿ ਸ਼੍ਰੀ ਅਕਾਲ, नमस्कार, कैसे हो?
बढ़िया जी, आप बताओ।
बढ़िया, आप कैसे हो जी? क्या नाम है आपका जी?
पलक सोनी। डिम्पल सोनी।
अच्छा मैम, सवाल हमारा ये है कि आपको पता है कि Rakhri क्यों मनाते हैं?
Rakhri भाई बहन का एक पवित्र त्योहार है। तो भाई जो है बहन, जो बहन है भाई की रक्षा के लिए कामना करती है, उसकी लंबी आयु के लिए, इसलिए Rakhi मनाई जाती है।
आपको पता है जी?
हाँ जी, भाई, पीछे इसका मतलब ये था कि जब द्वापर युग था, उसमें कृष्ण भगवान जी ने जैसे द्रौपदी की रक्षा की थी, साड़ी को ऐसे पढ़ा के उन्होंने, हाँ जी, तो वहाँ से इसका मतलब भी शुरू हुआ है एक तरह से देखा जाए।
जब चीरहरण हुआ था। हाँ, वो मेरा मेन मकसद ये है कि हिस्ट्री क्या है हमारी, हिस्ट्री ये कहाँ से शुरू हुई, कब शुरू हुई?
ये द्वापर युग से शुरू हुई थी जी, जब कृष्ण भगवान जी ने द्रौपदी की रक्षा की थी अपनी बहन बना के।
धन्यवाद, thank you जी। हाय, कैसे हो?
I am fine.
You fine?
Yes.
क्या करते हो?
मैं कुछ भी नहीं, पढ़ती हूँ।
पढ़ती हो? कौन सी क्लास में पढ़ते हो?
नाइन्थ।
नाइन्थ क्लास में। अच्छा, Rakhri आ गई है, शॉपिंग कर ली?
हाँ जी।
Rakhi खरीद ली?
हाँ जी।
कौन सी वाली है?
कार वाली लिया है।
अच्छा।
ये गिफ्ट है और ये Rakhri है।
अच्छा, ये गिफ्ट, ये Rakhri, ये Rakhi होगी साथ में ना?
हाँ जी।
भाई नहीं आया साथ में?
नहीं, वो बहुत छोटा है।
ये छोटा है भाई? कितने साल का है?
वो 2 इयर्स।
2 इयर्स का है। चलो, thank you so much.
Welcome.
ਨਮਸਕਾਰ ਜੀ।
ਮੈਂ ਮਨਜੀਤ ਕੌਰ ਮੀਸ਼ਾ, ਜਲੰਧਰ ਤੋਂ। ਅੱਜ Rakhri ਦਾ ਤਿਉਹਾਰ ਆਉਣ ਵਾਲਾ ਹੈ। ਸਾਰੇ ਬੜੇ ਇਹਦਾ ਖੁਸ਼ੀਆਂ ਦਾ ਮਾਹੌਲ ਹੈ। ਸਾਰਾ ਬਾਜ਼ਾਰ ਬਹੁਤ ਵਧੀਆ ਸਜਿਆ ਹੋਇਆ ਹੈ ਤੇ ਇੱਥੇ ਬਹੁਤ ਸਾਰੀਆਂ ਇੱਦਾਂ ਤਰ੍ਹਾਂ ਤਰ੍ਹਾਂ ਦੀਆਂ ਰੱਖੜੀਆਂ ਦੇਖਣ ਨੂੰ ਮਿਲ ਰਹੀਆਂ ਹਨ।
ਕੋਈ ਸੁਣਾ ਰਹੇ ਹੋ, ਕੋਈ ਸੁਣਾ ਰਹੇ ਹੋ?
ਤੇ Rakhri ਦਾ ਤਿਉਹਾਰ ਭੈਣਾਂ ਤੇ ਵੀਰਾਂ ਦੇ ਆਪਸੀ ਪਿਆਰ ਨੂੰ ਦਰਸਾਉਂਦਾ ਹੈ ਤੇ ਇਹਨਾਂ ਦੇ ਜੋ ਵੀ ਪੁਰਾਣੇ ਜੋ ਸ਼ਿਕਵੇ ਹੋਣ, ਉਹਨਾਂ ਨੂੰ ਵੀ ਮਿਟਾਉਂਦਾ ਹੈ ਤੇ ਇਹਨਾਂ ਨੂੰ ਇੱਕ ਦੂਜੇ ਦੇ ਰਿਸ਼ਤੇ ਨੂੰ ਅੱਗੇ ਵਧਣ ਦੀ ਤੇ ਆਪਸ 'ਚ ਮਿਲਣ ਦੀ ਸਮਰੱਥਾ ਪ੍ਰਦਾਨ ਕਰਦਾ ਹੈ। ਤੇ ਅਸੀਂ ਬਹੁਤ ਖੁਸ਼ ਹਾਂ, ਸਾਰੀਆਂ ਭੈਣਾਂ ਬਹੁਤ ਖੁਸ਼ੀ-ਖੁਸ਼ੀ ਇੱਦਾਂ ਵੀਰਾਂ ਨੂੰ Rakhri ਬੰਨ੍ਹਣ ਨੂੰ, ਕੋਈ ਦੂਰ ਜਾਣਗੀਆਂ, ਕੋਈ ਭੇਜ ਦੇਣਗੀਆਂ ਤੇ ਆਪਣੇ ਆਪਣੇ ਤਰੀਕੇ ਦੇ ਨਾਲ ਇਸ ਤਿਉਹਾਰ ਨੂੰ ਮਨਾਉਣਗੇ ਸਾਰੇ ਤੇ ਖੁਸ਼ੀਆਂ ਮਨਾਉਣਗੇ।
ਕੀ ਨਾਂ ਤੁਹਾਡਾ ਮੈਮ?
ਮਨਜੀਤ ਕੌਰ।
ਮਨਜੀਤ ਕੌਰ ਜੀ, ਦੱਸੋ ਜੀ, ਹਾਂ।
ਮਨਜੀਤ ਕੌਰ ਮੀਸ਼ਾ।
ਤੁਹਾਡਾ ਕੀ ਨਾਂ ਜੀ?
ਜਸਪ੍ਰੀਤ ਕੌਰ।
ਅੱਛਾ, ਤੁਹਾਨੂੰ ਪਤਾ ਆਪਾਂ Rakhri ਸੈਲੀਬ੍ਰੇਟ ਕਿਉਂ ਕਰਦੇ ਹਾਂ?
ਹਾਂਜੀ ਹਾਂਜੀ, ਇਹ ਇੱਕ ਭਰਾ ਭੈਣ ਦਾ ਤਿਉਹਾਰ ਹੈ। ਜਿੱਦਾਂ ਗੁਰੂ ਨਾਨਕ ਦੇਵ ਜੀ ਤੇ ਬੇਬੇ ਨਾਨਕੀ ਨੇ ਇਸ ਤਿਉਹਾਰ ਨੂੰ ਵੀ ਮਨਾਇਆ ਸੀ। ਇੱਕ ਇਹ ਪ੍ਰੇਮ ਪਿਆਰ ਨੂੰ ਦਰਸਾਉਂਦਾ ਹੈ ਭਰਾ ਭੈਣ ਦੇ।